ਲੱਖ ਨਾ ਡਵਾਓ ਅੱਜ ਨਾ, ਲੱਖ ਨਾ ਕ੍ਰਾਸ ਕਰੋ। ਹੋਰ ਦੱਸੋ ਲੈ।
ਚਲੋ ਦੇਤੀ, ਕੋਈ ਚੱਕਰ ਨਹੀਂ।
ਕਿੰਨੇ ਦੀ?
ਲੱਖ ਰੁਪਏ ਦੀ ਦੇਤੀ।
ਨਾ, ਲੱਖ ਦਾ ਕ੍ਰਾਸ ਨਹੀਂ ਕਰਨਾ।
99,000 ਦੀ ਦੇਤੀ।
99,000 ਰੁਪਏ ਦੀ ਆਲਟੋ। ਮੁੰਡਿਆਂ ਦੀ ਪਹਿਲੀ ਪਸੰਦ ਵਰਨਾ।
ਵਰਨਾ। ਵਰਨਾ।
ਤੇ ਉਹਦੇ ਵਿੱਚ ਮਿਲ ਜੇ ਸਨਰੂਫ, ਕਹਿੰਦਾ ਵੀਰੇ ਸਵਾਦ ਆ ਜਾਏ।
ਬਿਲਕੁਲ ਜੀ। ਗੱਡੀ ਦੇ ਦਾਂਗਾ ਇੱਕੋ ਰੇਟ 2 1,40,000 ਦੀ।
ਲਓ ਜੀ, 1,40,000 ਦੀ ਫਿਗੋ। ਡੀਜ਼ਲ ਬਹੁਤ ਦੇਖਿਆ ਹੋਣੀਆਂ, ਪੈਟਰੋਲ ਦੀ ਤੁਹਾਨੂੰ ਦੱਸ ਦੇਣਾ ਜਿਨ੍ਹਾਂ ਨੂੰ ਵਹਿਮ ਹੈ ਜੀ, ਆਪਾਂ ਜ਼ਰੂਰੀ ਹੈ ਜੀ।
ਇੱਕੋ ਇੱਕ ਰੇਟ 3,80,000 ਰੁਪਏ ਦੀ ਗੱਡੀ ਇਹ ਵੀ ਦੇ ਦਾਂਗੇ।
ਬਾਈ ਜੀ, XUV ਹੈ।
ਵੀਰੇ, ਟੌਪ ਮਾਡਲ ਵੀ ਹੈ, W8 ਹੈ।
W8 top model, 3 lakh 80,000 ਦੀ।
80,000 ਦੀ ਵੀਰੇ। ਹਾਂਜੀ। ਕੋਡ।
ਇਹਦੇ ਵਿੱਚ ਇਹਨਾਂ ਨੇ ਸਵਿਫਟ ਵਾਲਾ ਇੰਜਨ ਹੁੰਦਾ ਵਾ?
ਬਿਲਕੁਲ ਜੀ, ਸਵਿਫਟ ਵਾਲੇ ਇੰਜਨ ਵਾਲੀ ਗੱਡੀ ਹੈ। ਠੀਕ ਹੈ ਜੀ, 20 ਪਲੱਸ ਦੀ ਐਵਰੇਜ ਹੈ। ਗੱਡੀ ਦੇ ਦਾਂਗਾ 1,35,000 ਰੁਪਏ ਦੀ।
12?
12 model, 11, 11।
11 model.
11 model, first owner.
Alto ਦੇ ਰੇਟ ਦੇ ਵਿੱਚ।
ਡਰਿਵਨ ਗੱਡੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਦੀ ਵੀ।
ਆਲਟੋ ਦੇ ਰੇਟ 'ਚ ਪੁੰਟੋ ਲੈ ਜਾਓ।
ਦੇ ਦਿਓ, ਹਾਂਜੀ ਜੀ, ਆਲਟੋ ਦੇ ਰੇਟ 'ਚ ਪੁੰਟੋ ਦਿੱਤੀ।
ਬੰਦਾ ਨਵੀਂ ਲੈਣ ਗਿਆ।
ਬਿਲਕੁਲ ਜੀ।
ਕਿੰਨੇ ਪਰਸੈਂਟ ਡਿਸਕਾਊਂਟ ਅੱਜ ਮਿਲ ਰਿਹਾ?
ਵੀਰੇ, ਨਵੀਂ ਤੋਂ 3 ਲੱਖ ਸਸਤੀ ਦੇਵਾਂਗਾ, ਗੱਡੀ ਦੇ ਦਾਂਗਾ।
3 ਲੱਖ?
ਬਿਲਕੁਲ ਜੀ, ਬਿਲਕੁਲ।
ਦੇਖ ਲਓ।
ਬਿਲਕੁਲ ਜੀ, ਬਿਲਕੁਲ, ਜਿਹੜੀ ਗੱਲ ਕਹਿਤੀ ਕਹਿਤੀ। 19 ਮਾਡਲ ਦੀ ਗੱਡੀ। ਗੱਡੀ ਦੇ ਦਾਂਗਾ ਇੱਕੋ ਰੇਟ 3,90,000 ਰੁਪਏ ਦੀ। ਹਾਂਜੀ, ਆ ਗਿਆ ਸਵਾਦ। ਜਿਹੜੇ ਰੇਟ 'ਚ ਮੈਂ ਦੇ ਦੂੰਗਾ, ਉਹ ਵੀ ਬਹੁਤ ਘੱਟ ਦੇਖਣ ਨੂੰ ਮਿਲਣੀ ਜੀ।
ਇੱਕ ਜਾਂ ਦੋ ਚੈਲੰਜ।
2012 ਮਾਡਲ ਦੀ ਗੱਡੀ ਹੈ। ਡੀਜ਼ਲ ਦੀ ਗੱਡੀ ਹੈ ਵੀਰੇ, ਗੱਡੀ ਦੇ ਦਾਂਗਾ ਇੱਕੋ ਰੇਟ 2,45,000 ਦੀ।
ਦੇਖ ਲਓ।
ਦੇਤੀ।
ਪੱਕੀ ਗੱਲ ਹੈ?
ਪੱਕੀ ਗੱਲ ਜੀ।
ਮੁੱਕਰਨਾ ਨਹੀਂ।
ਨਹੀਂ ਨਹੀਂ, ਮੈਂ ਕੋਈ ਮੁੱਕਰ।
12 ਮਾਡਲ, 2,45,000 ਦੀ ਇਟਿਓਸ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਜੀ, ਚੰਡੀਗੜ੍ਹ ਦੇ ਮਨੀ ਮਾਜਰਾ, ਜਿੱਥੇ ਬਈ ਲੱਗਦੀ ਹੈ ਸੰਡੇ ਵਾਲੇ ਦਿਨ, ਤੁਹਾਨੂੰ ਪਤਾ ਕਾਰ ਮਾਰਕੀਟ ਲੱਗਦੀ ਹੈ, ਜੋ ਕਿ ਬਹੁਤ ਹੀ ਵੱਡੀ ਹੁੰਦੀ ਹੈ ਨਾ। ਤੇ ਅੱਜ ਆਪਾਂ ਉੱਥੇ ਪਹੁੰਚਾਂਗੇ। ਕੱਲੀ ਸੰਡੇ ਵਾਲੇ ਦਿਨ ਨਹੀਂ, ਬਾਕੀ ਦਿਨ ਵੀ ਇੱਥੇ ਵੀਰੇ ਕਾਰ ਮਾਰਕੀਟ ਵਾਲਾ ਮਾਹੌਲ ਹੁੰਦਾ ਹੈ। ਅੱਜ ਆਪਾਂ ਪਹੁੰਚੇ ਚੰਡੀਗੜ੍ਹ ਕਾਰ ਪੁਆਇੰਟ ਤੇ ਮਨੀ ਮਾਜਰੇ 'ਚ, ਵੀਰ ਨੂੰ ਬੁਲਾਉਂਦੇ ਆ। ਆਜੋ ਵੀਰੇ ਸ਼ੈਂਕੀ, ਕੀ ਹਾਲ ਹੈ ਜੀ?
ਕੀ ਹਾਲ ਹੈ ਵੀਰੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤੇ ਸਾਰਿਆਂ ਨੂੰ ਇੰਟਰੋਡਿਊਸ ਕਰ ਦਿਓ ਜੀ ਆਪਣੇ ਜਿੰਨੇ ਵੀ ਵੀਰ ਆਪਣੇ ਵੀਡੀਓ ਦੇਖ ਰਹੇ ਨੇ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਆਪਣਾ ਚੰਡੀਗੜ੍ਹ ਕਾਰ ਪੁਆਇੰਟ, ਮਨੀ ਮਾਜਰਾ, ਸੈਕਟਰ 13, ਠੀਕ ਹੈ ਜੀ, ਕੈਬਿਨ ਨੰਬਰ 6, ਫਸਟ ਫਲੋਰ, ਠੀਕ ਹੈ। ਨੰਬਰ ਹੈਗੇ ਆਪਣੇ 9888881520 ਤੇ 9646139230।
ਲਓ ਜੀ, ਅੱਜ ਤੁਹਾਨੂੰ ਗੱਡੀਆਂ ਰੇਟੋ ਰੇਟ ਦਵਾਂਗੇ, ਠੀਕ ਹੈ, ਕਿਉਂਕਿ ਗਰਮੀ ਆ ਰਹੀ ਹੈ, ਏਸੀ ਵਾਲੀਆਂ ਗੱਡੀਆਂ ਸਾਰੀ ਭਾਲ ਰਹੇ ਨੇ, ਠੀਕ ਹੈ, ਤੇ ਰੇਟ ਪ੍ਰਾਈਸ ਜਾਇਜ਼ ਦੇਣੇ ਨੇ ਜੀ ਪੂਰੇ।
ਬਿਲਕੁਲ ਜੀ, ਬਿਲਕੁਲ।
ਤੇ ਗੱਡੀਆਂ ਵੀਰੇ ਚੰਡੀਗੜ੍ਹ ਦੀ ਖਾਸੀਅਤ ਤੁਹਾਨੂੰ ਸ਼ੁਰੂ 'ਚ ਦੱਸ ਦਿੰਦਾ, ਇੱਥੇ ਤੁਹਾਨੂੰ ਗੱਡੀਆਂ ਸਾਫ਼ ਮਿਲ ਜਾਂਦੀਆਂ ਨੇਗੀਆਂ, ਠੀਕ ਹੈ। ਤੇ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਚੰਗੀ ਗੱਡੀ, ਵਧੀਆ ਕਾਰ ਮਿਲ ਜੇ, ਤਾਂ ਚੰਡੀਗੜ੍ਹ ਵਰਗਾ ਸ਼ਹਿਰ ਨਹੀਂ ਤੇ ਚੰਡੀਗੜ੍ਹ ਵਰਗੀ ਗੱਡੀ ਕਿਤੋਂ ਨਹੀਂ ਮਿਲਦੀ।
ਬਿਲਕੁਲ ਜੀ।
ਤੇ ਅੱਜ ਆਪਾਂ ਤੁਹਾਨੂੰ ਪੰਜਾਬ, ਚੰਡੀਗੜ੍ਹ ਤੇ ਹਰਿਆਣਾ ਤਿੰਨੇ ਨੰਬਰ ਦਿਖਾਵਾਂਗੇ ਨਾ?
ਬਿਲਕੁਲ ਜੀ, ਬਿਲਕੁਲ।
ਤੇ ਲਓ ਜੀ, ਸਭ ਤੋਂ ਪਹਿਲੀ ਗੱਡੀ ਬਈ ਸਕੋਡਾ, ਪੰਜਾਬ ਨੰਬਰ।
ਹਾਂਜੀ, ਸਕੋਡਾ ਦੀ ਰੈਪਿਡ ਹੈ ਜੀ, ਪੰਜਾਬ ਨੰਬਰ, 2015 ਮਾਡਲ ਦੀ ਗੱਡੀ ਹੈ। ਗੱਡੀ ਦੇ ਦਾਂਗੇ 4.25 ਲੱਖ ਰੁਪਏ ਦੀ।
4,25,000 ਦੀ, 15।
15 ਮਾਡਲ, ਪੰਜਾਬ ਨੰਬਰ ਦੀ ਗੱਡੀ।
ਪੰਜਾਬ number, diesel.
ਜੀ।
ਲਓ ਜੀ, ਇਸ ਤੋਂ ਬਾਅਦ ਆ ਗਈ ਹਿਮਾਚਲ ਵਾਲਿਆਂ ਭਰਾਵਾਂ ਵਾਸਤੇ, ਬਾਕੀਆਂ ਵਾਸਤੇ ਵੀ ਹੈ, ਫਸਟ ਪ੍ਰਾਇਓਰਟੀ HP ਦਾ ਨੰਬਰ ਲੱਗਿਆ ਤਾਂ ਕਰਕੇ।
ਹੋਂਡਾ ਦੀ ਜੀ?
ਇਹ 2018 ਮਾਡਲ ਦੀ ਗੱਡੀ ਵੀਰੇ, VX top ਵਾਲਾ ਮਾਡਲ ਹੈ, ਪੈਟਰੋਲ ਦੀ।
ਇਹ WRV ਹੈ?
ਠੀਕ ਹੈ ਜੀ। ਹਾਂਜੀ, WRV।
WRV।
ਬਿਲਕੁਲ ਜੀ, ਬਿਲਕੁਲ, WRV।
2018 ਹਨਾ ਜੀ?
ਹਾਂਜੀ ਜੀ।
ਪੈਟਰੋਲ ਵੇਰੀਐਂਟ ਦੇ ਨਾਲ ਆ।
ਬਿਲਕੁਲ ਜੀ, ਗੱਡੀ ਦੇ ਦਾਂਗੇ 6.5 ਲੱਖ ਰੁਪਏ ਦੀ।
18 ਮਾਡਲ ਆ?
ਬਿਲਕੁਲ ਵੀਰੇ, ਬਿਲਕੁਲ, ਟੌਪ ਮਾਡਲ ਗੱਡੀ।
ਉਹ ਭਰਾ ਮੇਰੇ, WRV ਆ।
ਹਾਂਜੀ ਵੀਰੇ, ਬਿਲਕੁਲ।
6.5?
ਬਿਲਕੁਲ, 6.5 ਲੱਖ ਦੇ ਦਵਾਂਗੇ।
ਇਹਦੇ ਵਿੱਚ ਜਿਹੜਾ ਵੀਰ ਆਪਣਾ ਨਾਮ ਲੈ ਕੇ ਆਊਗਾ, ਮਾਣ ਤਾਣ?
ਕਰਾ ਦਾਂਗੇ ਜੀ।
ਫੁੱਲ?
ਬਿਲਕੁਲ ਮਾਨਤਾਨ, ਬਿਲਕੁਲ ਫੁੱਲ।
ਫੁੱਲ ਮਾਣ ਤਾਣ ਕਰਾਵਾਂਗੇ। ਹੋਰ ਦੱਸੋ।
ਇਹ ਆ ਗਈ ਵੀਰੇ 2019 ਮਾਡਲ ਦੀ ਵਰਨਾ, top model, SX optional, first owner ਗੱਡੀ। ਠੀਕ ਹੈ ਜੀ।
ਬਾਈ ਕਹਿੰਦੇ ਹੁੰਦੇ ਮੁੰਡਿਆਂ ਦੀ ਪਹਿਲੀ ਪਸੰਦ ਵਰਨਾ।
ਵਰਨਾ। ਵਰਨਾ।
ਤੇ ਉਹਦੇ ਵਿੱਚ ਮਿਲ ਜੇ ਜੇ ਸਨਰੂਫ, ਕਹਿੰਦਾ ਵੀਰੇ ਸਵਾਦ ਆ ਜਾਏਗਾ।
ਬਿਲਕੁਲ ਜੀ, ਬਿਲਕੁਲ।
ਹਨਾ? ਤੇ ਵੀਰੇ ਤੀਜੀ ਗੱਲ, ਚਿੱਟਾ ਰੰਗ।
ਬਿਲਕੁਲ ਵੀਰੇ।
ਠੀਕ ਹੈ, ਤਿੰਨੇ ਚੀਜ਼ਾਂ ਖਾਸ। ਵਰਨਾ ਆ ਗਈ, top model, sunroof, white colour ਤੇ ਇਹ ਡੀਜ਼ਲ ਪੈਟਰੋਲ ਹੀ?
ਡੀਜ਼ਲ ਜੀ, ਨਾਲ ਆਟੋਮੈਟਿਕ ਵੈਂਟੀਲੇਟ ਸੀਟ ਵਾਲੀ ਗੱਡੀ।
Automatic ਵੀ ਹੈ?
ਬਿਲਕੁਲ ਵੀਰੇ, ਬਿਲਕੁਲ।
ਬਈ ਫੀਚਰਸ ਇਹ ਬਹੁਤ ਸਾਰੇ ਆ ਗਏ, ਕਿਉਂਕਿ ਨਾ ਮਾਰਕੀਟ ਦੇ ਵਿੱਚ ਬੰਦਾ ਆਟੋਮੈਟਿਕ ਗੱਡੀ ਲੈਣ ਵਗ ਗਿਆ, ਜੇ ਵਰਨਾ ਦੀ ਚੋਇਸ ਹੈ। ਵਾਈਟ ਕਲਰ ਬਹੁਤ ਰੇਅਰ ਮਿਲਦਾ।
ਬਿਲਕੁਲ ਭਾਜੀ।
ਹਨਾ ਜੀ? ਲਓ ਜੀ, 2019 ਹਨਾ?
19 ਮਾਡਲ ਗੱਡੀ ਵੀਰੇ, ਦੇ ਦਾਂਗੇ 9,60,000 ਰੁਪਏ ਦੀ।
9 ਲੱਖ 60 ਦੀ 19 ਆਟੋਮੈਟਿਕ ਵਰਨਾ ਡੀਜ਼ਲ ਵੇਰੀਐਂਟ ਦੇ।
ਇਹ ਆ ਗਈ ਵੀਰੇ ਸਕੋਡਾ।
ਸਕੋਡਾ ਦੀ।
ਸਕੋਡਾ ਲੌਰਾ ਵੀਰੇ, 2.0 ਆਡੀ ਇੰਜਨ ਵਾਲੀ ਗੱਡੀ।
ਆਡੀ ਇੰਜਨ ਹੁੰਦਾ।
ਇਹ 11 ਰਜਿਸਟਰਡ 12 ਗੱਡੀ ਹੈ ਜੀ। ਠੀਕ ਹੈ, ਫਸਟ ਓਨਰ ਗੱਡੀ ਹੈ। ਗੱਡੀ ਦੇ ਦਾਂਗਾ 2,80,000 ਰੁਪਏ ਦੀ।
ਲੈ ਵੀਰੇ, 11/12 ਹਨਾ?
ਬਿਲਕੁਲ ਜੀ, ਬਿਲਕੁਲ।
ਡੀਜ਼ਲ ਵੇਰੀਐਂਟ ਦੇ ਨਾਲ ਆ।
2.0 ਆਡੀ ਇੰਜਨ ਵਾਲੀ।
ਆਡੀ ਇੰਜਨ ਵਾਲੀ ਆ, 2 ਲੱਖ 80।
ਬਿਲਕੁਲ ਜੀ ਵੀਰੇ।
ਲਓ ਜੀ, ਮਰਸੀਡੀਜ਼।
ਹਾਂਜੀ, ਇਹ ਮਰਸੀਡੀਜ਼ ਹੈ ਵੀਰੇ, 2015 ਰਜਿਸਟਰਡ 16। ਠੀਕ ਹੈ ਜੀ, ਫਸਟ ਓਨਰ ਗੱਡੀ, 90,000 ਰੁਪਏ ਦੀ ਰਿਕਾਰਡ ਚੱਲੀ ਗੱਡੀ, ਕਿਤੋਂ ਕੋਈ ਲੱਗੀ ਵੱਜੀ ਨਹੀਂ, ਸਾਰੀ ਓਰੀਜਨਲ। ਠੀਕ ਹੈ ਜੀ, ਗੱਡੀ ਦੇ ਦਾਂਗੇ ਇੱਕੋ ਹੀ ਰੇਟ 16,80,000 ਰੁਪਏ ਦੀ।
ਲਓ ਜੀ, 16,80,000 ਦੀ ਮਰਸੀਡੀਜ਼ ਲਗਜ਼ਰੀ ਕਾਰ। ਲਓ ਜੀ, ਵਰਨਾ ਇੱਕ ਹੋਰ ਵਾਈਟ ਕਲਰ ਤੇ
ਵਰਨਾ 2011 ਮਾਡਲ ਦੀ ਹੈ। ਫਸਟ ਓਨਰ ਗੱਡੀ ਹੈ, ਆ ਦੇ ਦਾਂਗੇ 3,35,000 ਦੀ।
ਰੁਕ ਰੁਕ, ਪਹਿਲੀ ਰੇਟ ਬਾਈ ਨੇ ਬੋਲਦਾ ਥੋੜਾ ਜਜ਼ਬਾਤੀ ਆ।
ਨਹੀਂ, ਕੋਈ
3,35,000, 11, ਡੀਜ਼ਲ ਹੀ ਹੈ?
ਡੀਜ਼ਲ, ਡੀਜ਼ਲ।
ਡੀਜ਼ਲ ਹੈ, ਹਾਂ।
SX, ਹਾਂਜੀ।
ਇਹ ਜ਼ਰੂਰੀ ਹੈ, ਪੈਟਰੋਲ ਹੈ ਜਾਂ ਡੀਜ਼ਲ ਦੱਸਣਾ ਪੈਂਦਾ ਜੀ ਆਪਣੇ ਵੀਰਾਂ ਨੂੰ।
ਬਿਲਕੁਲ ਜੀ।
ਤੇ ਲਓ ਜੀ, ਆ ਗਈ ਆਪਣੇ ਕੋਲ ਸਕੋਡਾ। ਬਾਈ, ਅਲਾਏ ਬੜੇ ਸੋਹਣੇ ਪਾ ਰੱਖੇ ਨੇ।
ਬਿਲਕੁਲ ਜੀ, ਬਿਲਕੁਲ, 60,000 ਦਾ ਲਾਈਟ ਟਾਇਰ ਪਿਆ ਹੈ ਲੈਦਾ ਜੀ।
ਇਹਦੇ ਪੈਸੇ ਨਹੀਂ ਲੈਣੇ?
ਨਹੀਂ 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 ਨਹੀਂ, ਬਿਲਕੁਲ ਨਹੀਂ ਜੀ।
ਲੈ ਬਾਈ, 60,000 ਦੇ ਅਲਾਏ ਟਾਇਰ ਫ੍ਰੀ। ਤੇ ਸਕੋਡਾ ਦੀ ਲੌਰਾ ਹਨਾ?
ਹਾਂ, ਦੋ ਨਹੀਂ, ਸਕੋਡਾ ਦੀ ਰੈਪਿਡ ਹੈ ਜੀ।
Rapid।
2017 model, first owner ਗੱਡੀ। ਗੱਡੀ ਦੇ ਦਾਂਗੇ ਇੱਕੋ ਹੀ ਰੇਟ 5,25,000 ਦੀ।
5,25,000 ਦੀ, 2000 17 ਮਾਡਲ।
17 ਮਾਡਲ। ਪੈਟਰੋਲ ਦੀ।
ਪੈਟਰੋਲ ਦੀ ਵੀਰੇ।
ਪੈਟਰੋਲ ਦੀ।
ਤੇ ਲਓ ਜੀ, ਕਹਿੰਦਾ
ਇਹ ਆ ਗਈ ਜੀ ਲਾਲ ਪਰੀ ਜੀ।
ਕੁੜੀਆਂ ਦਾ ਫੇਵਰਟ ਕਲਰ ਹੈ।
ਕੁੜੀਆਂ ਵਾਸਤੇ ਬਿਲਕੁਲ ਜੀ, 2011 ਮਾਡਲ ਦੀ ਪੈਟਰੋਲ ਦੀ ਗੱਡੀ ਹੈ। ਗੱਡੀ ਦੇ ਦਾਂਗਾ ਇੱਕੋ ਰੇਟ 2 1,40,000 ਦੀ।
ਲਓ ਜੀ, 1,40,000 ਦੀ ਫਿਗੋ ਡੀਜ਼ਲ ਬਹੁਤ ਦੇਖਿਆ ਹੋਣੀ ਆ, ਪੈਟਰੋਲ ਦੀ ਤੁਹਾਨੂੰ ਦੱਸ ਦੇਣਾ ਜਿਨ੍ਹਾਂ ਨੂੰ ਵਹਿਮ ਹੈ ਜੀ, ਆਪਾਂ ਜ਼ਰੂਰੀ ਹੈ ਚੀਜ਼ ਕਲੀਅਰ ਕਰਨੀ।
ਪੈਟਰੋਲ ਹੈ ਜੀ।
ਇਹਦੀ ਮੇਨਟੇਨੈਂਸ ਕੋਸਟ ਬਹੁਤ ਘੱਟ ਆ।
ਡੀਜ਼ਲ ਦੇ ਮੁਕਾਬਲੇ ਜੇ ਆਪਾਂ ਗੱਲ ਕਰੀਏ।
ਬਿਲਕੁਲ ਜੀ ਬਿਲਕੁਲ, ਖਰਚਾ ਹੀ ਕੋਈ ਨਹੀਂ, ਪੈਟਰੋਲ ਦਾ ਖਰਚਾ ਕੋਈ ਨਹੀਂ।
ਖਰਚਾ ਘੱਟ ਹੈ, ਮੇਨਟੇਨੈਂਸ ਘੱਟ ਹੈ ਤੇ ਗੱਡੀ ਫੋਰਡ ਦੀ ਪੈਟਰੋਲ ਦੀ ਕਾਮਯਾਬ ਬਹੁਤ ਆ। ਲਓ ਜੀ, ਹੁੰਡਾਈ ਦੀ Creta.
ਇਹ ਆ ਗਈ ਜੀ ਆਪਣੀ ਹੁੰਡਈ ਦੀ Creta, 2017 model, SX dual tone model ਹੈ, ਪੈਟਰੋਲ ਦੀ।
ਓਕੇ,
ਠੀਕ ਹੈ ਜੀ, ਹਿਮਾਚਲ ਬਈਆਂ ਵਾਸਤੇ ਹੈਗੀ, HP number, first owner ਗੱਡੀ।
ਠੀਕ ਹੈ ਜੀ।
ਇਹ ਗੱਡੀ ਦੇ ਦਾਂਗਾ ਇੱਕੋ ਰੇਟ 7,80,000 ਰੁਪਏ ਦੀ।
ਲੈ ਵੀਰੇ, 7,80,000 ਦੀ ਕਰੇਟਾ ਪੈਟਰੋਲ ਲੈ ਜਾਓ। ਲਓ ਜੀ, XUV ਦਾ ਝੋਟਾ ਮਾਡਲ ਜੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਇਹ 2012 ਮਾਡਲ ਦੀ ਗੱਡੀ ਵੀਰੇ, ਫਸਟ ਓਨਰ, 80,000 ਜੈਨੂਇਨ ਚੱਲੀ, ਕਿਤੋਂ ਕੋਈ ਲੱਗੀ ਵੱਜੀ ਨਹੀਂ, ਬਿਲਕੁਲ ਜੈਨੂਇਨ।
ਹਾਂਜੀ
ਇੱਕੋ ਇੱਕ ਰੇਟ 3,80,000 ਰੁਪਏ ਦੀ ਗੱਡੀ ਇਹ ਵੀ ਦੇ ਦਾਂਗੇ।
ਬਾਈ ਜੀ, XUV ਹੈ,
ਵੀਰੇ ਟੌਪ ਮਾਡਲ ਵੀ ਹੈ, W8 ਹੈ, ਹੋਰ ਦੱਸੋ।
W8 top model, 3 lakh 80 ਹਜ਼ਾਰ ਦੀ।
80,000 ਦੀ ਵੀਰੇ। ਹਾਂਜੀ ਵੀਰੇ।
ਯਕੀਨ ਨਹੀਂ ਹੋ ਰਿਹਾ ਸਾਰਿਆਂ ਨੂੰ,
ਨਹੀਂ ਨਹੀਂ, ਹੋਏਗਾ ਜੀ, ਬਿਲਕੁਲ ਹੋਏਗਾ। ਬਾਕੀ ਥੋੜਾ ਬਹੁਤਾ ਮਾਨਤਾਨ ਆਉਣ ਤੇ ਵੀ ਕਰਾਂਗੇ। ਹੋਰ ਦੱਸੋ।
ਹੋਰ ਵੀ ਕਰ ਦੋਗੇ?
ਬਸ ਜੀ ਬਸ।
3,80,000 ਦੀ ਮਹਿੰਦਰਾ XUV, ਉੱਤੋਂ ਬਾਈ ਕਹਿੰਦਾ ਇਹਦੇ ਵਿੱਚੋਂ ਮਾਣ ਤਾਣ ਵੀ ਕਰਾ ਦਾਂਗੇ। ਇੱਕ ਚੀਜ਼ ਹੋਰ ਕਰ ਦੋ, ਗੱਡੀ ਤੇ ਲੋਨ ਕਰਾ ਕੇ ਦੇਣਾ ਪਊ।
ਬੋਲੋ ਜੀ। ਬਿਲਕੁਲ ਜੀ ਬਿਲਕੁਲ, ਤੁਸੀਂ 50,000 ਦੋ, ਗੱਡੀ ਤੇ ਲੋਨ ਮੈਂ ਕਰਾ ਕੇ ਦੇਵਾਂਗਾ ਪੂਰਾ। ਹੋਰ ਦੱਸੋ ਜੀ।
ਆ ਗਿਆ ਨਾ ਹੁਣ ਕਹਿਣ, ਸਿਰਫ 50,000 ਲਿਓ, ਬਾਕੀ ਗੱਡੀ ਦਾ ਲੋਨ ਵੀ ਕਰਾਵਾਂਗੇ। ਲਓ ਜੀ, ਇੱਕ ਹੋਰ ਆਪਾਂ ਸਪੈਸ਼ਲ ਕਾਰ ਲੱਗਿਆ ਦਿਖਾਉਣ ਤੁਹਾਨੂੰ, ਟੋਇਟਾ ਇਨੋਵਾ ਕ੍ਰਿਸਟਾ ਜੀ, ਹਨਾ?
ਕ੍ਰਿਸਟਾ ਜੀ, ਡੀਜ਼ਲ ਦੀ ਕ੍ਰਿਸਟਾ ਹੈ ਜੀ, 2017 model, push button start, 20 model, 90,000 ਚੱਲੀ, ਵਿਦ ਰਿਕਾਰਡ।
ਹਾਂਜੀ, ਠੀਕ ਹੈ,
ਠੀਕ ਹੈ ਜੀ, ਵਿਦ ਰਿਕਾਰਡ ਕਹਿ ਰਹੇ ਹਾਂ, ਦੁਬਾਰਾ ਤੋਂ ਕਹਿ ਰਹੇ ਹਾਂ।
ਓਕੇ। ਆਪਣੇ ਕੋਲ ਏਜੰਸੀ ਰਿਕਾਰਡ ਪਿਆ।
ਹਾਂਜੀ ਹਾਂਜੀ ਹਾਂਜੀ, ਸਾਰਾ ਰਿਕਾਰਡ, ਕਿੱਥੋਂ ਕੋਈ ਲੱਗੀ ਵੱਜੀ ਨਹੀਂ, ਕੁਛ ਨਹੀਂ ਜੀ ਗੱਡੀ ਇੱਕੋ।
ਲੈ ਬਾਈ, ਬਾਈ ਕਹਿੰਦਾ 90,000 ਔਨ ਰਿਕਾਰਡ ਪਿਆ, ਜਿੱਥੇ ਮਰਜ਼ੀ ਪਹਿਲਾਂ ਚੈੱਕ ਕਰਾ ਲਓ, ਫੇਰ ਗੱਡੀ ਲੈ ਕੇ ਜਾਇਓ।
ਹਾਂ ਬਿਲਕੁਲ ਜੀ ਬਿਲਕੁਲ
ਪਹਿਲਾਂ ਕਹਿੰਦਾ 90,000 ਦਾ 90,000 ਪਿਆ।
ਬਿਲਕੁਲ ਜੀ। 17 model, push button start, 20 model ਜੀ।
2017 model. ਹਾਂਜੀ,
ਠੀਕ ਹੈ ਜੀ, ਗੱਡੀ ਦੇ ਦਾਂਗਾ ਇੱਕੋ ਰੇਟ 14,25,000 ਰੁਪਏ ਦੀ।
ਲਓ ਜੀ, 14,25,000 ਦੀ ਆ ਗੱਡੀ।
ਬਿਲਕੁਲ ਜੀ।
ਲਓ ਜੀ, ਆ ਵੀ ਆਪਣੀ ਜੀ ਟਾਟਾ ਦਾ ਪਿਆਰਾ ਜਿਹਾ ਤੋਹਫਾ।
ਇਹ ਆ ਗਈ, ਆਹ ਦੇਖੋ ਜੀ ਫਿਰ ਇਹ ਤੋਹਫਾ ਜੀ, ਇਹ ਟਿਆਗੋ ਹੈ ਜੀ।
ਹਾਂਜੀ
ਠੀਕ ਹੈ ਜੀ, ਪੈਟਰੋਲ ਦੀ 2019 ਮਾਡਲ ਦੀ ਗੱਡੀ ਵੀਰੇ।
ਹਾਂਜੀ।
ਇਹ ਵੀ ਕਿੱਥੋਂ ਕੋਈ ਲੱਗੀ ਵੱਜੀ ਨਹੀਂ, ਸਾਰੀ ਓਰੀਜਨਲ।
ਤੇ ਇਹਦੇ ਵਿੱਚ ਇੱਕ ਪ੍ਰੋਫਿਟ ਦੱਸੋ, ਬੰਦਾ ਨਵੀਂ ਲੈਣ ਗਿਆ, ਕਿੰਨੇ ਪਰਸੈਂਟ ਡਿਸਕਾਊਂਟ ਅੱਜ ਮਿਲ ਰਿਹਾ?
ਠੀਕ ਹੈ ਜੀ, ਬਿਲਕੁਲ ਜੀ। ਵੀਰੇ ਨਵੀਂ ਤੋਂ 3 ਲੱਖ ਸਸਤੀ ਦੇਵਾਂਗਾ, ਗੱਡੀ ਦੇ ਦਾਂਗਾ।
3 ਲੱਖ, ਦੇਖ ਲਓ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ, ਜਿਹੜੀ ਗੱਲ ਕਹਿਤੀ ਕਹਿਤੀ। 19 ਮਾਡਲ ਦੀ ਗੱਡੀ, ਗੱਡੀ ਦੇ ਦਾਂਗਾ ਇੱਕੋ ਰੇਟ 3,90,000 ਰੁਪਏ ਦੀ।
ਹਾਂ, ਆ
ਹਾਂਜੀ, ਆ ਗਿਆ ਸਵਾਦ।
3 ਲੱਖ 90 ਦੀ, ਸਿੱਧਾ 3 ਲੱਖ ਰੁਪਏ ਦਾ ਡਿਸਕਾਊਂਟ ਹੈ ਔਰ ਗੱਡੀ ਨਵੀਂ ਹੈ।
ਨਵੀਂ, 60,000 ਚੱਲੀ, ਫਸਟ ਓਨਰ ਗੱਡੀ।
ਇੱਥੇ ਵੀ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ? ਕਿੰਨੇ ਪੂਰਾ?
ਪੂਰੀ ਹੈ ਜੀ, ਪੂਰੀ ਹੈ। 50-60,000 ਤੋਂ ਇਹ ਵੀ ਲੋਨ ਕਰਾ ਕੇ ਦੇ ਦਾਂਗੇ ਪੂਰੀ।
ਲੈ ਵੀਰੇ, 50 ਤੋਂ 60,000 ਰੁਪਏ ਲਓ ਗੱਡੀ ਤੇ, ਇਹ ਤੇ ਵੀ ਆਪਾਂ ਲੋਨ ਕਰਵਾ ਕੇ ਤੁਹਾਨੂੰ ਦੇ ਦਾਂਗੇ। ਤੇ ਗੱਡੀਆਂ ਇਹ ਨਾ ਸੋਚੋ ਵੀ ਖਤਮ ਹੋ ਗਈਆਂ।
ਬਿਲਕੁਲ ਜੀ, ਨਾ ਨਾ, ਗੱਡੀਆਂ ਇੱਥੇ ਪੂਰੀ ਪਈਆਂ।
ਹਾਂਜੀ, ਲਓ ਕਰੋ ਚੈੱਕ।
ਆਹ ਹੋਰ ਦਿਖਾ ਦਿੰਦਾ ਤੁਹਾਨੂੰ।
ਇਹ ਆਟੋਮੈਟਿਕ ਵੀ ਆਪਣੀ ਹੈ,
ਬਿਲਕੁਲ ਜੀ ਬਿਲਕੁਲ, 2017 ਮਾਡਲ ਦੀ ਗੱਡੀ, ਆਟੋਮੈਟਿਕ ਐਸ ਆਪਣਾ ZXI Top model ਜੀ।
Celerio. ਤੇ ਬਈ ਆਟੋਮੈਟਿਕ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਣੇ ਘਰੇ ਲੇਡੀਜ਼ ਲਈ ਫਸਟ ਪ੍ਰਾਇੋਰਟੀ ਹੈ।
ਲੇਡੀਜ਼, ਹਾਂਜੀ ਬਿਲਕੁਲ ਜੀ ਬਿਲਕੁਲ
ਤੇ ਸਭ ਤੋਂ ਵਧੀਆ ਗੱਲ, ਇਹ ਟੌਪ ਮਾਡਲ ZXI petrol automatic ਹੈ।
ਬਿਲਕੁਲ ਜੀ।
ਤੇ ਕਿੰਨਾ ਮਾਡਲ ਹੈ ਜੀ? 2000।
2017 ਮਾਡਲ ZXI ਜੀ।
ਹਾਂਜੀ, ਤੇ ਕਿੰਨੇ ਦੇ ਦਾਂਗੇ?
ਠੀਕ ਹੈ ਜੀ, ਗੱਡੀ ਦੇ ਦਾਂਗੇ 4,40,000 ਦੀ।
ਲਓ ਜੀ, 4,40,000 ਦੀ ਆ। ਆ ਵੀ ਆਪਣੀ ਜੀ।
ਇਹ ਵੀਰੇ ਐਟੀਓਸ ਟੋਇਟਾ ਦੀ, ਠੀਕ ਹੈ ਜੀ।
ਇਹ ਗੱਡੀ ਮਾਰਕੀਟ ਦੇ ਵਿੱਚ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਇੱਕ ਜਾਂ ਦੋ ਪੀਸ ਹੋਣੇ।
ਬਿਲਕੁਲ ਜੀ, ਜਿਹੜੇ ਰੇਟ 'ਚ ਮੈਂ ਦੇ ਦੂੰਗਾ, ਉਹ ਵੀ ਬਹੁਤ ਘੱਟ ਦੇਖਣ ਨੂੰ ਮਿਲਣੀ ਜੀ।
ਚੈਲੰਜ।
2012 ਮਾਡਲ ਦੀ ਗੱਡੀ ਹੈ, ਡੀਜ਼ਲ ਦੀ ਗੱਡੀ ਹੈ ਵੀਰੇ।
ਹਾਂਜੀ,
ਗੱਡੀ ਦੇ ਦਾਂਗਾ ਇੱਕੋ ਰੇਟ 2,45,000 ਦੀ।
ਦੇਖ ਲਓ, ਪੱਕੀ ਗੱਲ ਹੈ, ਮੁੱਕਰਨਾ ਨਹੀਂ।
ਦੇਤੀ, ਪੱਕੀ ਕਰ ਦੀ। ਨਹੀਂ ਨਹੀਂ ਨਹੀਂ, ਮੈਂ ਕੋਈ ਮੁੱਕਰਦੇ ਨਹੀਂ ਵੀਰੇ।
12 ਮਾਡਲ, 2,45,000 ਦੀ ਇਟਿਓਸ, ਡੀਜ਼ਲ ਹੈ, ਡੀਜ਼ਲ ਦੀ ਗੱਡੀ ਆ।
ਡੀਜ਼ਲ ਜੀ, ਡੀਜ਼ਲ।
ਲਓ ਬਈ, ਤੇ LX,
ਠੀਕ ਹੈ ਜੀ। ਆ ਆ ਗਈ ਜੀ ਅਲਟੋ, ਜਿਹਨੇ ਗੱਡੀ ਗੁੱਡੀ ਸਿੱਖਣੀ ਹੈ, ਸਿਖਾਣੀ ਹੈ, ਉਹਦੇ ਵਾਸਤੇ ਬਹੁਤ ਵਧੀਆ।
ਪਰ ਪੈਸੇ ਸਿੱਖਣ ਵਾਲੇ ਲੈਣੇ ਨੇ।
ਬਿਲਕੁਲ ਜੀ ਬਿਲਕੁਲ। ਗੱਡੀ ਦੇ ਦਾਂਗਾ ਇਹ 2006 ਮਾਡਲ ਹੈ, 26 ਤੱਕ ਪਾਸ।
ਅੱਛਾ ਲਓ ਜੀ, 6 ਮਾਡਲ ਆ, ਹੁਣ ਸੁਣ ਲਿਓ, ਤੇ 2026 ਤੱਕ ਗੱਡੀ ਦੀ ਪਾਸਿੰਗ ਹੈ, LX ਆ, ਠੀਕ ਹੈ।
ਠੀਕ ਹੈ ਵੀਰੇ।
ਕੰਡੀਸ਼ਨ ਵਾਈਜ਼ ਓਕੇ ਜੀ,
ਕੰਡੀਸ਼ਨ ਦੇ ਹਿਸਾਬ ਨਾਲ ਤਾਂ 11 12 ਮਾਡਲ ਲੱਗਦੀ ਹੈ ਵੀਰੇ। ਤੇ ਹਾਂਜੀ, 11 ਮਾਡਲ ਗੱਡੀ ਵੀ 26 ਤੱਕ ਪਾਸ ਹੁੰਦੀ ਹੈ, ਤੁਹਾਨੂੰ 6 ਮਾਡਲ 26 ਤੱਕ ਪਾਸ ਦੇ ਰਹੇ ਸੀ।
ਸਾਫ ਸੁਥਰੀ ਸੋਹਣੀ ਪਈ ਹੈ, ਤੇ ਪੈਸੇ ਨਾ ਹੁਣ ਵੱਧ ਮੰਗ ਲਿਓ,
ਠੀਕ ਹੈ। ਪੈਸੇ ਸਿਰਫ ਥੋੜੇ ਤੋਂ ਥੋੜੇ, ਘੱਟੋ ਘੱਟ 1,05,000 ਦੀ ਦੇ ਦਾਂਗਾ ਗੱਡੀ। ਹੋਰ ਦੱਸੋ?
ਲੱਖ ਨਾ ਟਪਾਓ ਅੱਜ ਨਾ, ਲੱਖ ਨਾ ਕ੍ਰਾਸ ਕਰੋ। ਹੋਰ ਦੱਸੋ।
ਨਹੀਂ ਨਹੀਂ, ਚਲੋ ਦੇਤੀ, ਕੋਈ ਚੱਕਰ ਨਹੀਂ, ਲੱਖ ਰੁਪਏ ਦੀ ਦੇਤੀ ਜੀ।
ਲੈ ਕਿੰਨੇ ਦੀ? ਨਾ, ਲੱਖ ਦਾ ਕ੍ਰਾਸ ਨਹੀਂ ਕਰਨਾ।
99,000 ਦੀ ਦੇਤੀ ਜੀ।
99,000 ਰੁਪਏ ਦੀ ਆਲਟੋ ਵੀਰੇ, 2026 ਤੱਕ ਪਾਸਿੰਗ ਔਰ ਫੁੱਲ ਕੰਡੀਸ਼ਨ, ਜਮਾ ਨਵੀਂ।
A1, ਇੰਜਨ ਗੇਅਰ ਦੀ ਫੁੱਲ ਗਾਰੰਟੀ ਵੀਰੇ।
ਹੋਰ ਦੱਸੋ, Full guarantee.
ਇਹ ਆ ਗਿਆ ਜੀ ਰੋਕੇਟ ਆਪਣਾ, ਠੀਕ ਹੈ ਜੀ।
ਇਹਨੂੰ ਕੀ ਕਹਾਂ,
ਇਹ ਕਰੂਜ਼ ਹੈ ਵੀਰੇ, 2015 ਮਾਡਲ, 16 ਰਜਿਸਟਰਡ, ਨਵੇਂ ਇੰਜਨ ਵਾਲੀ, ਠੀਕ ਹੈ ਜੀ।
ਨਵੇਂ ਇੰਜਨ ਵਾਲੀ।
ਹਾਂਜੀ, ਫਸਟ ਓਨਰ ਗੱਡੀ ਵੀਰੇ, 68,000 ਚੱਲੀ ਵਿਦ ਰਿਕਾਰਡ, ਕਿਤੋਂ ਕੋਈ ਲੱਗੀ ਵੱਜੀ ਨਹੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ।
ਹਾਂਜੀ, ਇਹਦੀ ਇੱਕ ਖਾਸੀਅਤ ਦੱਸਾਂ ਜੀ, ਜਿਹੜੇ ਬੰਦੇ ਨੇ ਕਰੂਜ਼ ਚਲਾ ਲਈ ਉਹਨੂੰ ਇਹਦੀ ਵੈਲਿਊ ਦਾ ਪਤਾ, ਅਤੇ ਜਿਹੜੇ ਬੰਦੇ ਨੇ ਮਾਈਂਡ ਸੈੱਟ ਕਰ ਲਿਆ ਕਿ ਮੈਨੇ ਕਰੂਜ਼ ਗੱਡੀ ਲੈਣੀ ਹੈ, ਉਹ ਹੋਰ ਲੈਂਦਾ ਹੀ ਨਹੀਂ ਤੇ ਆਹੀ ਲਊਗਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ
15/16 ਡੀਜ਼ਲ
ਬਿਲਕੁਲ। 15/16, ਫਸਟ ਓਨਰ, 68,000 ਚੱਲੀ with record, ਵਿਦ ਰਿਕਾਰਡ ਵੀਰੇ।
with record ਆ, ਉਹ ਤਾਂ ਘੈਂਟ ਪਈ ਆ।
68 ਤੇ ਟੌਪ ਮਾਡਲ LTZ sunroof ਵਾਲੀ ਵੀਰੇ, ਸਨਰੂਫ ਵਾਲੀ ਹੈ।
ਅੱਛਾ, ਸਨਰੂਫ ਵਾਲੀ ਹੈ ਵੀਰੇ, LTZ ਟੌਪ ਆ। ਤੇ ਕਿੰਨੇ ਦੇ ਦਾਂਗੇ ਜੀ ਆਪਾਂ?
ਹਾਂਜੀ ਵੀਰੇ, ਇਹ ਗੱਡੀ ਦੇ ਦਾਂਗੇ ਭਾਜੀ ਇੱਕੋ ਇੱਕ ਰੇਟ 5,30,000 ਰੁਪਏ ਦੀ।
ਲਓ ਜੀ, 5,30,000 ਰੁਪਏ, 68,000 ਦਾ ਰਿਕਾਰਡ ਵੀ ਪਿਆ।
ਇਹ ਆ ਗਈ ਵੀਰੇ ਪੋਲੋ, ਮੁੰਡਿਆਂ ਦੀ ਪੂਰੀ ਪਸੰਦ, ਠੀਕ ਹੈ ਜੀ।
ਵੋਲਕਸ,
ਪੋਲੋ 2014 ਰਜਿਸਟਰਡ, 15, ਪੈਟਰੋਲ ਦੀ, ਠੀਕ ਹੈ ਵੀਰੇ, ਪੈਟਰੋਲ ਦੀ, ਦੁਬਾਰਾ ਕਹਿ ਰਿਹਾ, ਪੈਟਰੋਲ ਦੀ, ਠੀਕ ਹੈ।
ਹਾਂਜੀ, ਪੈਟਰੋਲ ਆ।
ਇੰਜਨ ਗੇਅਰ ਦੀ ਫੁੱਲ ਗਾਰੰਟੀ, ਕਿਤੇ ਕੋਈ ਲੱਗੀ ਵੱਜੀ ਕੁਛ ਨਹੀਂ, ਠੀਕ ਜੀ।
ਹਾਂਜੀ,
ਗੱਡੀ ਦੇ ਦਾਂਗਾ ਇੱਕੋ ਰੇਟ 3,45,000 ਰੁਪਏ ਦੀ।
ਲਓ ਜੀ, 3,45,000 ਦੀ, 2014 ਬਟੇ 15 ਔਰ ਉੱਤੋਂ ਪੈਟਰੋਲ ਆ।
14 ਰਜਿਸਟਰਡ, 15, ਨਵੀਂ ਸ਼ੇਪ ਵਾਲੀ। ਹਾਂਜੀ, ਆ ਵੀ ਆਪਣੀ ਜੀ
ਆ ਵੀ ਆਪਣੀ ਹੈ, ਬੱਲੇ ਬੱਲੇ ਦਾ ਸਿਰਾ ਕਰਵਾ ਰੱਖਿਆ ਹੈ। i20 ਤੇ ਆਸਤਾ ਮਾਡਲ ਹੈ, ਟੌਪ, ਠੀਕ ਹੈ, ਡੀਜ਼ਲ ਵੇਰੀਐਂਟ।
i20 ਨਾਲ ਟੌਪ ਮਾਡਲ ਆ, ਟੌਪ ਮਾਡਲ ਜੀ। ਬਿਲਕੁਲ ਜੀ, 2014 ਮਾਡਲ ਦੀ ਗੱਡੀ ਵੀਰੇ, 80,000 90,000 ਚੱਲੀ ਗੱਡੀ, ਠੀਕ ਹੈ ਜੀ।
ਹਾਂਜੀ ਹਾਂਜੀ,
ਗੱਡੀ ਦੇ ਦਾਂਗਾ ਇੱਕੋ ਰੇਟ 4,30,000 ਰੁਪਏ ਦੀ,
ਲਓ ਜੀ, 4,30,000 ਦੀ ਤੇ ਪੰਜਾਬ ਨੰਬਰ।
ਟੌਪ ਮਾਡਲ ਗੱਡੀ। ਇਹ ਸੇਲ ਹੋ ਗਈ ਵੀਰੇ।
ਇਹ ਸੇਲ ਹੋ ਗਈ।
ਹਾਂਜੀ।
ਤੇ ਇਸ ਤੋਂ ਇਲਾਵਾ ਜੇ ਕਿਸੇ ਮੇਰੇ ਵੀਰ ਨੇ, ਆ ਜਾਓ, ਗੱਡੀਆਂ ਹਲੇ ਖਤਮ ਨਹੀਂ ਹੋਈਆਂ, ਗੱਡੀਆਂ ਤੁਹਾਨੂੰ ਬਹੁਤ ਦਿਖਾਵਾਂਗੇ ਹਲੇ।
ਇਸ ਤੋਂ ਇਲਾਵਾ ਆ ਜਾਓ, ਇੱਧਰ ਆ ਜਾਓ, ਇੱਧਰ ਵੀ ਖੜੀ ਹੈ ਜੀ ਵੀਰੇ। ਇਹ ਮਰਸੀਡੀਜ਼ ਵੀਰੇ C2 250।
250 C class, ਠੀਕ ਹੈ, ਤੇ
ਹਾਂਜੀ, C250 ਨਵੀਂ ਸ਼ੇਪ ਵਾਲੀ ਵੀਰੇ, ਠੀਕ ਹੈ ਜੀ।
ਨਵੀਂ ਸ਼ੇਪ ਵਾਲੀ,
ਗੱਡੀ ਦੇ ਨੰਬਰ ਨਾਲ ਹੈ, ਠੀਕ ਹੈ ਜੀ।
ਨੰਬਰ ਨਾਲ।
ਡੀਜ਼ਲ ਦੀ ਗੱਡੀ ਦੋ, ਠੀਕ ਹੈ।
ਓਕੇ,
ਇਹ ਚੱਲੀ 68 70,000 ਚੱਲੀ ਗੱਡੀ। ਹਾਂਜੀ, 11 ਮਾਡਲ ਦੀ ਗੱਡੀ, ਡੀਜ਼ਲ, ਕਿੱਥੋਂ ਕੋਈ ਲੱਗੀ ਵੱਜੀ, ਇਹਦੀ ਵੀ ਫੁੱਲ ਗਾਰੰਟੀ ਗੱਡੀ ਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਵੀਰੇ।
70,000 ਚੱਲੀ ਹੋਈ ਹੈ, 2011 ਮਾਡਲ ਦੀ, ਡੀਜ਼ਲ ਵੇਰੀਐਂਟ ਦਾ। ਹਾਂਜੀ,
ਗੱਡੀ ਦੇ ਦਾਂਗਾ ਇੱਕੋ ਰੇਟ 7,05,000 ਰੁਪਏ ਦੀ।
ਹੈ?
7,05,000 ਦੀ।
ਉਹ ਦੌਰਾ ਪਾਉਂਗੇ ਕਿਸੇ ਨੂੰ, ਵਰਨਾ ਦੇ ਰੇਟ ਦੇ ਵਿੱਚ ਤੁਸੀਂ ਮਰਸੀਡੀਜ਼ ਵੰਡੀ ਜਾਂਦੇ ਹੋ।
ਬਾਈ ਵੀਰੇ ਦੇ ਰਹੇ ਹੈ, ਦਊਂਗੇ। ਗੱਡੀ ਓਕੇ ਤੇ ਨਾਲ ਡਬਲ ਸਨਰੂਫ ਵਾਲੀ ਹੈ, ਸਨਰੂਫ ਤੇ ਮੂਨਰੂਫ ਸਭ ਕੁਝ ਹੈ ਗੱਡੀ 'ਚ।
ਦੁਬਾਰਾ ਸੋਚ ਲਓ।
ਵੀਰੇ ਸੋਚ ਲਿਆ, 7,05,000 ਦੀ। ਬਾਕੀ ਕੋਈ ਆਏਗਾ, ਥੋੜਾ ਬਹੁਤਾ ਮਾਨਤਾਨ ਹੋਰ ਕਰਾਂਗੇ, ਕੋਈ ਚੱਕਰ ਨਹੀਂ।
ਸੁਣ ਰਹੇ ਹੋ, 7,05,000 ਦੀ ਮਰਸੀਡੀਜ਼ ਵੰਡੀ ਜਾਂਦੇ ਆ। ਫੋਟੋ ਕਲਿੱਕ ਕਰ ਲਓ, ਠੀਕ ਹੈ।
ਉਹ ਨਹੀਂ, ਆ ਜਾਓ ਜੀ, ਅੱਗੇ ਹੋਰ ਵੀ ਖੜੀਆਂ ਉੱਥੇ।
ਇਸ ਤੋਂ ਇਲਾਵਾ ਜੀ ਹੈਗੀ ਕੋਈ ਲੈਣ ਦੇ ਵਿੱਚ?
ਹੁੰਡਾਈ ਦੀ ਕਰੇਟਾ ਵੀਰੇ, 2017 ਮਾਡਲ ਦੀ ਹੈ ਵੀ, ਠੀਕ ਹੈ। ਡੀਜ਼ਲ ਦੀ ਗੱਡੀ ਹੈ, ਹਰਿਆਣਾ ਦਾ ਨੰਬਰ ਹੈ, ਫਸਟ ਓਨਰ ਗੱਡੀ, 90,000 ਵਿਦ ਰਿਕਾਰਡ ਚੱਲੀ, ਸਾਰੀ ਸਰਵਿਸਿਜ਼ ਕੰਪਨੀ 'ਚ, ਕਿਤੋਂ ਕੋਈ ਲੱਗੀ ਵੱਜੀ ਨਹੀਂ, ਇਹਦੀ ਵੀ ਫੁੱਲ ਗਾਰੰਟੀ ਵੀਰੇ।
ਓਕੇ, ਦੋ, ਹਾਂਜੀ, 17 ਮਾਡਲ, ਡੀਜ਼ਲ ਵੇਰੀਐਂਟ, ਤੇ ਚੱਲੀ ਕਿੰਨੀ ਹੋਈ ਹੈ?
SX model ਹੈ ਨਾਲੇ। ਬਿਲਕੁਲ ਜੀ। 90,000 ਵਿਦ ਰਿਕਾਰਡ।
90,000 ਵਿਦ ਰਿਕਾਰਡ ਦੇ ਨਾਲ।
ਬਿਲਕੁਲ ਵੀਰੇ।
ਕਿੰਨੇ ਦੀ ਬਣ ਜੂ ਜੀ?
7,80,000 ਦੀ ਦੇ ਦਾਂਗੇ ਵੀ।
7,80,000 ਦੀ। ਲੈ ਰਜਤ ਵੀਰੇ, ਤੇ ਆ ਗਈ ਆਪਣੇ ਕੋਲ, ਇਹ ਤਾਂ ਮੰਨਿਆ ਗਿਆ ਜੀ ਲੋਹਾ ਫਿਆਟ ਦੀ ਪੁੰਟੋ ਹੈ ਨਾ ਇਹ ਮਤਲਬ।
ਆਹ ਵਾਲੀ ਵੀ। ਹਾਂਜੀ, ਨਿੱਗਰ ਲੋਹਾ ਜੀ।
ਹਾਂ,
2011 ਮਾਡਲ ਦੀ ਫਸਟ ਓਨਰ ਦੀ ਗੱਡੀ, 80,000 ਚੱਲੀ, ਜੈਨੂਅਨ ਵਿਦ ਰਿਕਾਰਡ।
ਇਹਦੇ ਵਿੱਚ ਇਹਨਾਂ ਨੇ ਉਹ ਸਵਿਫਟ ਵਾਲਾ ਇੰਜਨ ਹੁੰਦਾ ਵਾ।
ਬਿਲਕੁਲ ਜੀ, ਸਵਿਫਟ ਵਾਲੇ ਇੰਜਨ ਵਾਲੀ ਗੱਡੀ ਹੈ, ਠੀਕ ਹੈ ਜੀ।
ਹਾਂ,
20 ਪਲੱਸ ਦੀ ਐਵਰੇਜ ਹੈ। ਗੱਡੀ ਦੇ ਦਾਂਗਾ 1,35,000 ਰੁਪਏ ਦੀ।
12 11 model Alto ਦੇ ਰੇਟ ਦੇ ਵਿੱਚ,
12 model, 11, 11, 11 model, first owner, advocate driven ਗੱਡੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਇਹਦੀ ਵੀ ਗੱਡੀ ਦੀ ਦੇ ਦਿਓ।
ਆਲਟੋ ਦੇ ਰੇਟ 'ਚ ਪੁੰਟੋ ਲੈ ਜਾਓ।
ਹਾਂਜੀ ਜੀ, ਆਲਟੋ ਦੇ ਰੇਟ 'ਚ ਪੁੰਟੋ ਦਿੱਤੀ 1,35,000 ਰੁਪਏ ਦੀ।
1,35,000 ਦੀ, 2011 ਮਾਡਲ ਹੈ।
ਬਿਲਕੁਲ ਜੀ,
ਔਰ ਇਹ ਗੱਡੀ ਦੀ ਜਿਵੇਂ ਖਾਸੀਅਤ ਗਿਣਾਉਣ ਲੱਗਿਆ ਤਾਂ ਥੱਕ ਜਾਓਗੇ। ਬਾਡੀ ਵਾਈਜ਼ ਸਭ ਤੋਂ ਸੋਲਿਡ ਗੱਡੀ ਮੰਨੀ ਗਈ ਹੈ, ਫਿਆਟ ਦਾ ਤੁਹਾਨੂੰ ਪਤਾ ਹੀ ਹੈ। ਦੂਜੀ ਖਾਸ ਗੱਲ, ਗੱਡੀ 'ਚ ਸਵਿਫਟ ਵਾਲਾ ਇੰਜਨ ਲੱਗਿਆ ਹੋਇਆ, ਤਾਂ ਉਹ ਵਹਿਮ ਦੀ ਦੂਰ ਨਹੀਂ ਕਿ ਕੱਲ੍ਹ ਨੂੰ ਰਿਪੇਅਰ ਪੂਰ ਦਾ ਚੱਕਰ ਪਊਗਾ, ਹਨਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਐਵਰੇਜ ਬਾਈ ਕਹਿੰਦਾ 20 ਪਲੱਸ ਦੇ ਰਹੀ ਹੈ। ਇਸ ਤੋਂ ਇਲਾਵਾ ਜੀ ਨਹੀਂ ਬਸ ਨਹੀਂ ਜੀ, ਜੇ ਕਿਸੇ ਦੀ ਹੋਰ ਗੱਡੀ ਦੀ ਰਿਕੁਆਇਰਮੈਂਟ ਹੈ, ਸਕਰੀਨ ਤੇ ਨੰਬਰ ਵੀ ਚੱਲ ਰਿਹਾ ਹੈ, ਉਹ ਤੇ ਕੰਟੈਕਟ ਕਰ ਸਕਦੇ ਹੋਗੇ।
ਬਸ ਜੀ ਬਸ, ਬਾਕੀ ਹੋਰ ਗੱਡੀਆਂ ਖੜੀਆਂ, ਬਾਕੀ ਹੋਰ ਆ ਰਹੀਆਂ। ਹਾਂ, ਇੱਕ ਤੋਹਫਾ ਹੋਰ ਹੈ ਵੀਰੇ, ਐਦਾਂ ਨਹੀਂ, ਆਓ ਜੀ ਤੁਹਾਨੂੰ ਤੋਹਫਾ ਦਿਖਾਉਂਦੇ, ਪੂਰੀ ਚੈੱਕ ਕਰੋ ਗੱਡੀ।
ਦਿਖਾਓ ਜੀ ਫਿਰ, ਲਓ ਜੀ ਕਰੋ ਚੈੱਕ, ਆ ਜਾਓ।
ਆਹ ਦੇਖੋ ਜੀ, ਪੰਜਾਬ ਨੰਬਰ ਦੀ ਬਲੀਨੋ ਪੈਟਰੋਲ ਦੀ,
ਓਕੇ, ਲੈ ਵੀ PB 65 Mohali ਵਾਲੇ ਹੈ।
16 ਮਾਡਲ ਦੀ ਬਲੀਨੋ ਪੈਟਰੋਲ ਵੀਰੇ, ਫਸਟ ਓਨਰ ਗੱਡੀ, ਠੀਕ ਹੈ ਜੀ, ਤੇ ਚੱਲੀ 80,000 ਵੀ, ਠੀਕ ਹੈ ਜੀ।
ਹਾਂਜੀ, ਓਕੇ,
ਪੈਟਰੋਲ ਦੀ, ਪਿਓਰ ਪੈਟਰੋਲ ਹੈ ਵੀਰੇ, ਡੈਲਟਾ ਵੇਰੀਐਂਟ ਹੈ। ਗੱਡੀ ਦੇ ਦਾਂਗੇ ਇੱਕੋ ਰੇਟ 4,25,000 ਰੁਪਏ ਦੀ।
16
ਹਾਂਜੀ, ਨਾਲ ਪੰਜਾਬ ਨੰਬਰ ਦੇ ਨਾਲ, ਫਸਟ ਓਨਰ, PB 65 Mohali ਦਾ,
ਪੰਜਾਬ ਨੰਬਰ 16 ਮਾਡਲ,
25,000 ਦੀ
4,25,000 ਰੁਪਏ ਦੀ ਬਲੈਨੋ।
ਬਲੈਨੋ।
ਬਾਈ ਜੀ ਜੇ ਆਪਾਂ 16 ਮਾਡਲ ਇਹ ਸਵਿਫਟ ਨਾਲੋਂ ਫੀਚਰਸ ਵੱਧ ਨੇ, ਜੇ ਆਪਾਂ ਉਹ ਚੱਕਣ ਜਾਂਦੇ ਆਂਗੇ।
ਬਿਲਕੁਲ ਜੀ, ਇਸ 'ਚ ਸਟੀਅਰਿੰਗ ਕੰਟਰੋਲ ਆ ਗਿਆ ਵੀਰੇ, ਏਅਰ ਬੈਗ ਆ ਗਏ, ਠੀਕ ਹੈ ਜੀ, ਬਹੁਤ ਕੁਝ ਹੈ ਜੀ ਗੱਡੀ 'ਚ, ਡੀ ਫੋਗਰ ਵਗੈਰਾ ਸਭ ਕੁਝ ਆਉਂਦਾ ਗੱਡੀ 'ਚ।
ਲੈ ਵੀਰੇ ਆਹ ਤਾਂ ਨਾ ਲਾਸਟ ਤੇ ਵੀਰ ਨੇ ਦਿੱਤਾ ਧਮਾਕਾ। ਹੁਣ ਜੇ ਮੇਰੇ ਵੀਰ ਦੀ ਇਸ ਤੋਂ ਇਲਾਵਾ ਕਿਸੇ ਗੱਡੀ ਦੀ ਕੁਐਰੀ ਹੈ, ਕਈ ਕਹਿੰਦੇ ਨੇ ਕਿ ਵੀਰੇ ਹੋਰ ਗੱਡੀ ਦਵਾ ਦੇ, ਪ੍ਰੋਵਾਈਡ ਕਰਵਾਉਂਗਾ, ਪਰ ਜਿੰਨੇ ਵੀਡੀਓ ਦੇਖ ਰਹੇ ਨੇ ਬਾਈ
ਹਾਂਜੀ, ਬਿਲਕੁਲ ਜੀ, ਬਿਲਕੁਲ, ਜਿਹੜੀ ਮਰਜ਼ੀ ਗੱਡੀ ਹੈ ਜੀ ਸਾਨੂੰ ਦੱਸੋ, ਅਸੀਂ ਤੁਹਾਨੂੰ ਸਾਫ਼ ਗੱਡੀ, ਕਿਤੋਂ ਕੋਈ ਲੱਗੀ ਭੇਜੀ ਨਹੀਂ, ਸਾਰੀ ਓਰੀਜਨਲ ਗੱਡੀ ਦਵਾ ਕੇ ਭੇਜਾਂਗੇ, ਠੀਕ ਹੈ ਜੀ। ਜਾਂ ਤੁਸੀਂ ਕਰੋਗੇ ਕਿ ਵੀ ਬਾਈ ਨੇ ਗੱਡੀ ਦਿੱਤੀ ਸੀ, ਸ਼ੈਂਕੀ ਬਾਈ ਨੇ।
ਲੋਨ ਵੀ ਕਰਵਾ ਦੇਣਗੇ। ਸਾਰੀਆਂ ਗੱਡੀਆਂ ਜਿੰਨੀਆਂ ਵੀ ਖੜੀਆਂ ਨੇ ਸਾਰਿਆਂ ਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ। ਜੇ ਕੱਦੀ ਹੋਰ ਹੈਗੇ ਤੇ ਨਿਗਾਹ ਮਾਰ ਲਓ।
ਚੱਲ ਰਹੀ ਹੈ ਜੀ, ਅੱਗੇ ਤਾਂ ਲਾਈਨ ਦੀ ਲਾਈਨ ਖੜੀ ਹੈ, ਬਸ ਆ ਜਾਓ, ਕੋਈ ਚੱਕਰ ਨਹੀਂ।
<laughs> ਲੈ ਦੱਸੋ, ਆ ਜਾਓ ਫਿਰ ਦਿਖਾਓ ਬਾਈ।
ਇਹ 2017 ਮਾਡਲ ਦੀ ਹੈ ਜੀ ਵੀਰੇ।
ਸਿਆਜ?
ਸਿਆਜ।
ਲਓ ਜੀ, 17 ਮਾਡਲ ਸਿਆਜ ਤੇ ਡੀਜ਼ਲ?
Diesel, diesel.
Diesel. ਕਿੰਨੇ ਦੇ ਦਾਂਗੇ ਜੀ?
ਇਹ ਗੱਡੀ ਦੇ ਦਾਂਗਾ ਇੱਕੋ ਰੇਟ 5,40,000 ਰੁਪਏ ਦੀ।
ਅੱਜ ਬੜੇ ਰੇਟ ਤੋੜ ਰਹੇ ਹੋ।
ਬਾ ਕੋਈ ਨਹੀਂ ਵੀਰੇ, ਦੇਣੀ ਹੈ ਆਪਣੇ ਕਸਟਮਰਾਂ ਨੂੰ, ਕੋਈ ਉਹ ਨਹੀਂ ਹੈ, ਪਰ ਆਪਣੇ ਵੱਲੋਂ ਸਭ ਕੁਝ ਓਕੇ ਹੈ।
ਇਹਦੇ ਵਿੱਚੋਂ ਵੀ ਡਿਸਕਾਊਂਟ ਦਵਾਂਗੇ, ਹੋਰ ਦੱਸੋ।
ਕੋਈ ਨਹੀਂ, ਤੁਸੀਂ ਆਓ, welcome ਹੈ ਆਪਣਾ, ਠੀਕ ਹੈ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਤੁਹਾਨੂੰ ਬਾਰ-ਬਾਰ ਕਹਿ ਰਿਹਾ।
ਹਾਂ,
ਹਰੇਕ ਗੱਡੀ ਦੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ। ਕੋਈ ਕਹਿ ਦੇ ਕਿਤੋਂ ਕੋਈ ਲੱਗੀ ਵੱਜੀ, ਪੈਸੇ ਵਾਪਸੀ ਦੀ ਗਾਰੰਟੀ ਦੇ ਕੇ ਭੇਜਾਂਗਾ।
ਹਾਏ ਹਾਏ।
ਠੀਕ ਹੈ ਵੀਰੇ, ਕਿਲੋਮੀਟਰ ਦੀ ਵੀ ਗਾਰੰਟੀ ਹੈ। ਜਿਹੜੀ ਗੱਡੀ ਤੇ ਕਹੂੰਗਾ ਕਿਲੋਮੀਟਰ ਰਿਕਾਰਡ ਨਾਲ ਸਮਝੋ ਰਿਕਾਰਡ ਮਿਲੂਗਾ।
ਤੁਹਾਨੂੰ ਪਤਾ ਜਿਹੜੀ ਆਪਾਂ ਜ਼ੁਬਾਨ ਕਹਿੰਦੇ ਨੇ ਨਾ, ਕਸਟਮਰ ਨਾ ਬਣਦੇ ਨੇ, ਟੁੱਟਦਾ ਕਦੇ ਨਹੀਂ ਹੁੰਦਾ।
ਬਸ। ਬਿਲਕੁਲ ਜੀ, ਬਿਲਕੁਲ।
ਬਾਈ ਕਹਿੰਦਾ ਇੰਜਣ ਗੇਅਰ ਦੀ ਗਾਰੰਟੀ ਮੈਂ ਖੁਦ ਦਊਂਗਾ ਲਿਖ ਕੇ, ਜੇ ਤੁਹਾਨੂੰ ਲਾਂਭਾ ਆਉਂਦਾ ਗੱਡੀ ਖੜਾ ਜਾਓ, ਪੈਸੇ ਲੈ ਜਾਓ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ।
ਕਰੋ ਬਾਈ ਗੱਲ ਤੇ ਦਿੱਤੇ ਹੋਏ ਨੰਬਰ ਤੇ ਕਰ ਲਓ ਜੀ ਕੰਟੈਕਟ। ਬਾਕੀ ਵੀਡੀਓ ਕਿਵੇਂ ਲੱਗੀ ਦੱਸਿਓ, ਸ਼ੇਅਰ ਇੰਨੀ ਕਰ ਦਿਓ ਜਿੰਨਾ ਵੀਰਾਂ ਨੇ ਚੰਗੀਆਂ ਕਾਰਾਂ ਲੈਣੀਆਂ ਨੇ, ਠੀਕ ਹੈ, ਠੀਕ ਜਾਇਜ਼ ਰੇਟਾਂ ਦੇ ਵਿੱਚ। ਕਿਉਂਕਿ ਇੱਕ ਕਹਾਵਤ ਵੀ ਹੈ ਜੀ, ਜੇ ਆਪਾਂ ਜਿੰਨਾ ਮਿੱਠਾ ਗੁੜ ਪਾਵਾਂਗੇ ਉਨਾ ਹੀ ਮਿੱਠਾ, ਹਨਾ?
ਬਿਲਕੁਲ ਜੀ, ਪਾਉਂਗੇ ਉਨਾ ਹੀ ਮਿੱਠਾ ਹੋਣਾ ਹੈ। ਹਾਂਜੀ ਜੀ, ਬਿਲਕੁਲ।
ਤਾਂ ਉਹਦੇ ਹਿਸਾਬ ਨਾਲ ਹੈ। ਕਈ ਵੀਰ ਕਮੈਂਟ ਕਰ ਦਿੰਦੇ ਨੇ ਜਾਂ ਆਪਾਂ ਹੁਣੀ ਗੱਲ ਵੀ ਕਰ ਲੈਂਦੇ ਆ ਕਿ ਗੱਡੀ ਆਹ ਮਾਡਲ ਦੀ ਇੰਨੀ ਮਹਿੰਗੀ ਹੈ, ਉਹੀ ਮਾਡਲ ਦੀ ਕਾਰ ਤੁਹਾਨੂੰ ਦੋ ਰੇਟ ਮਿਲਣਗੇ ਹਮੇਸ਼ਾ ਮਾਰਕੀਟ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਜਿਹੜੀ ਤਾਂ ਮਾੜੀ ਹੋਊਗੀ ਵੀਰੇ ਸਸਤੀ ਮਿਲ ਜਾਂਦੀ ਹੈ, ਜਿਹੜੀ ਚੰਗੀ ਕਾਰ ਹੋਊਗੀ ਉਹਦਾ ਰੇਟ ਵੀਰੇ ਜਾਇਜ਼ ਹੁੰਦਾ ਹੈ।
ਸਸਤੀ ਮਿਲ ਜਾਣੀ ਹੈ, ਸਾਫ ਗੱਡੀ ਦਾ ਹਮੇਸ਼ਾ ਵਧੀਆ ਰੇਟ ਆਊਗਾ।
ਤਾਂ ਕਰਕੇ ਕਹਿੰਦਾ ਹੁੰਦਾ ਜੀ, ਜਿਹਨੇ ਚੰਗੀ ਗੱਡੀ ਲੈਣੀ ਹੁੰਦੀ ਹੈ ਪਹਿਲਾਂ ਤਸੱਲੀ ਕਰ ਲਿਆ ਕਰੋ, ਇਹ ਨਾ ਹੋਵੇ ਵੀ 5-10 ਹਜ਼ਾਰ ਪਿੱਛੇ ਮਾੜੀ ਗੱਡੀ ਚੱਕ ਲਈ ਨਾ, ਉਹ ਬਈ ਲਾਂਭਾ ਹੋ ਜਾਂਦਾ, ਲਾਂਭਾ ਹੋ ਜਾਂਦਾ।
ਬਿਲਕੁਲ ਜੀ, ਲਾਂਭਾ ਹੋ ਜਾਂਦਾ। ਠੀਕ ਹੈ ਜੀ,
ਤੇ ਦੱਬ ਕੇ ਸ਼ੇਅਰ ਕਰ ਦਿਓ ਜੀ ਵੀਡੀਓ। ਬਾਕੀ ਕਿਵੇਂ ਲੱਗੀ ਦੱਸਿਓ ਕਮੈਂਟ ਕਰਕੇ।
ਠੀਕ ਹੈ।